ਚਰਨਾਂ ਕੋ, ਚਰਨਾਂ ਕੋ ਬਲਿਹਾਰਾ ਤੇਰਿਆਂ ਚਰਨਾਂ ਕੋ, ਚਰਨਾਂ ਕੋ, ਚਰਨਾਂ ਕੋ ਬਲਿਹਾਰਾ ਤੇਰਿਆਂ ਚਰਨਾਂ ਕੋ।
ਚਰਨਾਂ ਕੋ, ਚਰਨਾਂ ਕੋ ਬਲਿਹਾਰਾ ਤੇਰਿਆਂ ਚਰਨਾਂ ਕੋ, ਚਰਨਾਂ ਕੋ, ਚਰਨਾਂ ਕੋ ਬਲਿਹਾਰਾ ਤੇਰਿਆਂ ਚਰਨਾਂ ਕੋ।
ਸਤਿਗੁਰ ਪਾਸ ਬੇਨਤੀਆ, ਸਤਿਗੁਰ ਪਾਸ ਬੇਨਤੀਆ।
ਸਤਿਗੁਰ ਪਾਸ ਬੇਨਤੀਆ, ਸਤਿਗੁਰ ਪਾਸ ਬੇਨਤੀਆ।
ਮਿਲੇ ਨਾਮ ਆਧਾਰ।
ਸੇਵੀਐ ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਨੂਰ ਅਰਸੋਂ ਕੁਰਸੋਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪਹਿਲਾ। ਆਪੇ ਸ਼ਬਦ ਆਪੇ ਨੀਸਾਨ, ਆਪੇ ਸੁਰਤਾ ਆਪੇ ਜਾਨ, ਆਪੇ ਕਰ ਕਰ ਵੇਖੈ ਤਾਨ। ਤੂੰ ਦਾਤਾ ਨਾਮ ਪਰਵਾਨ। ਆਪੇ ਸ਼ਬਦ ਆਪੇ ਨੀਸਾਨ, ਆਪੇ ਸੁਰਤਾ ਆਪੇ ਜਾਨ, ਆਪੇ ਕਰ ਕਰ ਵੇਖੈ ਤਾਣ। ਤੂੰ ਦਾਤਾ ਨਾਮ ਪਰਵਾਨ। ਐਸਾ ਨਾਮ ਨਿਰੰਜਨ ਦੇਉ, ਹਉ ਜਾਚਕ ਤੂੰ ਅਲਖ ਅਭੇਉ। ਰਹਾਉ। ਮਾਇਆ ਮੋਹ ਧਰਕਤੀ ਨਾਰ, ਭੂੰਡੀ ਕਾਮਣ ਕਾਮਣ ਆਰ। ਰਾਜ ਰੂਪ ਝੂਠਾ ਦਿਨ ਚਾਰ, ਨਾਮ ਮਿਲੈ ਚਾਨਣ ਅੰਧਿਆਰ। ਝਖ ਛੋਡੀ ਸਹਸਾ ਨਹੀਂ ਕੋਇ, ਬਾਪ ਦਿਸੈ ਵੇ ਜਾਤ ਨਾ ਹੋਏ। ਏਕੇ ਕਉ ਨਾਹੀ ਭਉ ਕੋਇ। ਕਰਤਾ ਕਰੇ ਕਰਾਵੈ ਸੋਇ। ਸ਼ਬਦ ਮੋਇ ਮਨ, ਮਨ ਤੇ ਮਾਰਿਆ। ਠਾਕ ਰਹੇ ਮਨ ਸਾਚੈ ਧਾਰਿਆ। ਅਵਰ ਨਾ ਸੂਝੈ ਗੁਰ ਕਉ ਵਾਰਿਆ। ਨਾਨਕ ਨਾਮ ਰਤੇ ਨਿਸਤਾਰਿਆ। ਸ਼ਬਦ ਮੋਇ ਮਨ, ਮਨ ਤੇ ਮਾਰਿਆ। ਠਾਕ ਰਹੇ ਮਨ ਸਾਚੈ ਧਾਰਿਆ। ਅਵਰ ਨਾ ਸੂਝੈ ਗੁਰ ਕਉ ਵਾਰਿਆ। ਨਾਨਕ ਨਾਮ ਰਤੇ ਨਿਸਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾ।